ਜਾਂ ਤੁਰੇ ਫਿਰਦੇ ਨਾ ਲੀਡਰ ਲੂਡਰ ਜੇ, ਅੱਜ ਤੁਸੀਂ ਬਹੁਤ ਜਰ ਸਾਥ ਦਿੱਤਾ। ਇਸ ਕਰਕੇ ਪੰਜਾਬ ਦੀ ਜਵਾਨੀ ਸਮਝੇ, ਆ ਚੱਲੇ ਹੋਏ ਜਿਹੜੇ ਵੀ ਕਾਰਤੂਸ ਪੰਜਾਬ ਦੇ ਵਿੱਚ ਤੁਰੇ ਫਿਰਦੇ ਨੇ, ਪੰਜਾਬ ਦੀ ਜਵਾਨੀਓ, ਇਹਨਾਂ ਦਾ ਖਹਿੜਾ ਛੱਡ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਪੰਜਾਬ ਨੂੰ ਸਹੀ ਲੀਹਾਂ ਤੇ ਚੰਗੇ ਪਾਸੇ ਲੈ ਕੇ ਜਾਣਾ, ਮੈਂ ਪੰਜਾਬ ਦੀ ਜਵਾਨੀ ਤੋਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੋਰ ਜਿਹੜਾ ਇਸ ਅੰਦੋਲਨ ਨੂੰ ਤੇਜ਼ ਕਰੂੰਗਾ। ਸੰਗਰੂਰ ਤੋਂ ਮੈਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਾ, ਹੁਣ ਸੰਗਰੂਰ ਤੋਂ ਵੱਡੇ ਕਾਫਲੇ ਜਿਹੜਾ ਆਪਾਂ ਅੰਦੋਲਨ ਨੂੰ ਘੱਤਾਂਗੇ ਤੇ ਨਾਲੇ ਜਿਹੜਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਨੂੰ ਹੋਰ ਆਪਾਂ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ। ਮੇਰੇ ਵੀਰੋ ਵੀਰੋ ਮੇਰੇ ਭਰਾਵੋ, ਤੇ ਆਪਾਂ ਆਗੂਆਂ ਦੀ ਅਗਵਾਈ ਦੇ ਵਿੱਚ ਰਹਿ ਕੇ ਜਿਹੜਾ ਮੋਰਚਾ ਆਪਾਂ ਜਿੱਤ ਵੱਲ ਲੈ ਕੇ ਜਾਣਾ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਜਿੰਨੇ ਵੀ ਤੁਸੀਂ ਨੌਜਵਾਨ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਮੀਂਹ ਦੇ ਵਿੱਚ ਤੁਸੀਂ ਭਿੱਜੀ ਵੀ ਗਏ ਤੇ ਇਸ ਕਰਕੇ ਅੱਜ ਪਰ ਆਹ ਹਿਸਾਬ ਲਾ ਲਓ ਵੀ ਅੱਜ ਰੋਟੀ ਉੱਥੇ ਮਾੜੀ ਜਿਹੀ ਇੱਕ ਆ ਕੇ ਖਾਧੀ, ਸਵੇਰ ਦਾ ਭੁੱਖਣ ਭਾਣਾ ਸੀਗਾ। ਬੜੇ ਜਾਬਤੇ ਦੇ ਵਿੱਚ, ਬੜੇ ਅਨੁਸ਼ਾਸਨ ਦੇ ਵਿੱਚ ਰਹੇ ਹੋ। ਅੱਜ ਮੀਂਹ ਵੀ ਬੜੇ ਜ਼ੋਰਦਾਰ ਪਿਆ ਆ, ਹੁਣ ਮਾੜੀ ਧੁੱਪ ਜਿਹੀ ਪਤਾ ਨਹੀਂ ਕਿਵੇਂ ਨਿਕਲ ਆਈ। ਵਰਦੇ ਮੀਂਹ ਦੇ ਵਿੱਚ, ਜ਼ੋਰਦਾਰ ਮੀਂਹ ਦੇ ਵਿੱਚ ਕੇਰਾਂ ਤਾਂ ਮੈਨੂੰ ਐ ਲੱਗਾ ਸੀ ਬਾਅਦ ਚ ਨੌਜਵਾਨ ਜਿਹੜੀਆਂ ਗੱਡੀਆਂ ਲੈ ਕੇ, ਮੋਟਰਸਾਈਕਲ ਲੈ ਕੇ, ਜੋ ਜੋ ਆਪਣੇ ਤੇ ਸਾਧਨ ਲੈ ਕੇ ਵਿੱਚ ਆਪਣਾ ਹਾਜ਼ਰ ਹੋਏ ਹੋ, ਤੁਹਾਡਾ ਸਾਰਾ ਧੰਨਵਾਦ। ਵੈਸੇ ਧੰਨਵਾਦ ਕਿਉਂਕਿ ਕਰਨਾ ਬਣਦਾ ਵੀ ਨਹੀਂ, ਕਿਉਂਕਿ ਲੜਾਈ ਪੰਜਾਬ ਦੀ ਹੈ, ਗੱਲ ਤੁਹਾਡੇ ਜ਼ਮੀਨ ਦੀ ਹੈ, ਗੱਲ ਤੁਹਾਡੇ ਆਪਣੀ ਹੈ, ਗੱਲ ਤੁਹਾਡੇ ਹੱਕਾਂ ਦੀ ਹੈ। ਇਹ ਕਿਹੜਾ ਰਾਜਨੀਤਿਕ ਪਾਰਟੀਆਂ ਵਾਂਗੂ ਜਾ ਕੇ ਉਹਨਾਂ ਰੈਲੀਆਂ ਦੇ ਵਿੱਚ ਉਹਨਾਂ ਨੇ ਜਿਹੜੇ ਕੁਰਸੀਆਂ ਲੈਣੀਆਂ ਨੇ, ਜਿਹੜੇ ਡਰਾਮੇ ਕਰਨੇ ਨੇਗੇ, ਜਿਹੜੇ ਉਹ ਜਿਹੜੇ ਲੰਡੂ ਜਾਂ ਤੁਰੇ ਫਿਰਦੇ ਨਾ ਲੀਡਰ ਲੂਡਰ ਜੇ, ਅੱਜ ਤੁਸੀਂ ਬਹੁਤ ਜਰ ਸਾਥ ਦਿੱਤਾ। ਇਸ ਕਰਕੇ ਪੰਜਾਬ ਦੀ ਜਵਾਨੀ ਸਮਝੇ, ਆ ਚੱਲੇ ਹੋਏ ਜਿਹੜੇ ਵੀ ਕਾਰਤੂਸ ਪੰਜਾਬ ਦੇ ਵਿੱਚ ਤੁਰੇ ਫਿਰਦੇ ਨੇ, ਪੰਜਾਬ ਦੀ ਜਵਾਨੀਓ, ਇਹਨਾਂ ਦਾ ਖਹਿੜਾ ਛੱਡ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਪੰਜਾਬ ਨੂੰ ਸਹੀ ਲੀਹਾਂ ਤੇ ਚੰਗੇ ਪਾਸੇ ਲੈ ਕੇ ਜਾਣਾ, ਮੈਂ ਪੰਜਾਬ ਦੀ ਜਵਾਨੀ ਤੋਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੋਰ ਜਿਹੜਾ ਇਸ ਅੰਦੋਲਨ ਨੂੰ ਤੇਜ਼ ਕਰੂੰਗਾ। ਸੰਗਰੂਰ ਤੋਂ ਮੈਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਾ, ਹੁਣ ਸੰਗਰੂਰ ਤੋਂ ਵੱਡੇ ਕਾਫਲੇ ਜਿਹੜਾ ਆਪਾਂ ਅੰਦੋਲਨ ਨੂੰ ਘੱਤਾਂਗੇ ਤੇ ਨਾਲੇ ਜਿਹੜਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਨੂੰ ਹੋਰ ਆਪਾਂ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ। ਮੇਰੇ ਵੀਰੋ ਵੀਰੋ ਮੇਰੇ ਭਰਾਵੋ, ਤੇ ਆਪਾਂ ਆਗੂਆਂ ਦੀ ਅਗਵਾਈ ਦੇ ਵਿੱਚ ਰਹਿ ਕੇ ਜਿਹੜਾ ਮੋਰਚਾ ਆਪਾਂ ਜਿੱਤ ਵੱਲ ਲੈ ਕੇ ਜਾਣਾ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਜਿੰਨੇ ਵੀ ਤੁਸੀਂ ਨੌਜਵਾਨ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਮੀਂਹ ਦੇ ਵਿੱਚ ਤੁਸੀਂ ਭਿੱਜੀ ਵੀ ਗਏ ਤੇ ਇਸ ਕਰਕੇ ਅੱਜ ਪਰ ਆਹ ਹਿਸਾਬ ਲਾ ਲਓ ਵੀ ਅੱਜ ਰੋਟੀ ਉੱਥੇ ਮਾੜੀ ਜਿਹੀ ਇੱਕ ਆ ਕੇ ਖਾਧੀ, ਸਵੇਰ ਦਾ ਭੁੱਖਣ ਭਾਣਾ ਸੀਗਾ। ਪਰ ਤੁਸੀਂ ਅਨੁਸ਼ਾਸਨ ਦੇ ਵਿੱਚ ਬਹੁਤ ਰਹੇ ਹੋ। ਪਰ ਮੈਨੂੰ ਇਹ ਸੀਗਾ ਵੀ ਕੋਈ ਨਾ ਕੋਈ ਇੱਥੇ ਕੋਈ ਗਲਤ ਹਰਕਤ ਨਾ ਕਰ ਜੇ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰ ਜੇ। ਸਾਰੇ ਤੁਸੀਂ ਬੜਾ ਜਾਬਤੇ ਦੇ ਵਿੱਚ ਰਹੇ ਹੋ। ਇਸ ਕਰਕੇ ਮੇਰੇ ਬਸ ਤੁਹਾਨੂੰ ਮੇਰੀ ਬੇਨਤੀ ਤਾਂ ਇਹੀ ਹੈ ਵੀ ਆਪਾਂ ਆਪਣੇ ਦੁਸ਼ਮਣ ਪਛਾਣ ਲਈਏ। ਜਿਹੜੇ ਵੀ ਆ ਦੁਸ਼ਮਣ ਨੇ, ਇਹਨਾਂ ਦੇ ਪਿੱਛੇ ਅਸੀਂ ਬਹੁਤ ਗੱਡੀਆਂ ਤੁੜਾ ਲੀਆਂ, ਬਹੁਤ ਕੁਝ ਵਗ ਗਿਆ ਆ। ਹੁਣ ਜਿਵੇਂ ਇਹਨਾਂ ਨੇ ਰੈਲੀਆਂ, ਇਹਨਾਂ ਨੇ ਮੁਜ਼ਾਹਰੇ ਕਰਨੇ ਹੁੰਦੇ ਨੇ, ਤੁਸੀਂ ਆਪਣੇ ਲਈ ਆਏ ਹੋ, ਆਪਣੇ ਨਿਕਲ ਕੇ ਤੁਸੀਂ ਆਪਣੇ ਲਈ ਨਿਕਲ ਕੇ ਆਏ ਹੋ। ਨੈਟਵਰਕ ਜਿਹਾ ਰੁਕ ਗਿਆ ਥੋੜਾ ਜਿਹਾ। ਤੁਸੀਂ ਆਪਣੇ ਲਈ ਨਿਕਲ ਕੇ ਆਏ ਹੋ। ਜਿਹੜਾ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇਗੀਆਂ, ਇਹਦਾ ਤੁਸੀਂ ਬੜਾ ਬੱਸਾਂ ਦੇ ਇਕੱਠ ਕਰਦੇ ਨੇ, ਸਾਰਾ ਤੰਤਰ ਮੰਤਰ ਸਰਕਾਰੀ ਪੈਸਾ ਲਾ ਕੇ, ਕਿਉਂਕਿ ਇਹਨਾਂ ਨੇ ਜਦੋਂ ਜਿਹੜਾ ਖਰਚ ਕਰਨਾ ਹੁੰਦਾ ਰੈਲੀਆਂ ਦੇ ਉੱਪਰ ਸਰਕਾਰੀ ਪੈਸਾ ਹੀ ਖਰਚ, ਲੋਕਾਂ ਨੇ ਪੈਸਾ ਖਰਚ ਕਰਨਾ ਹੁੰਦਾ। ਇਸ ਕਰਕੇ ਅੱਜ ਤੁਸੀਂ ਆਏ ਹੋ, ਆਪਣੇ ਕੋਲੋਂ ਤੇਲ ਪਵਾ ਕੇ ਆਏ ਹੋ, ਆਪਣਾ ਤੇਲ ਫੂਕ ਕੇ ਆਏ ਹੋ, ਯਾਰ ਆਪਣੇ ਹੱਕਾਂ ਲਈ ਆਏ ਹੋ। ਪਰ ਐ ਜੇ ਜਾਗਣ ਲੱਗ ਗਏ ਆਪਾਂ ਤਾਂ ਫਿਰ ਪੰਜਾਬ ਦਾ ਇਹ ਹਿਸਾਬ ਲਾ ਲਓ ਵੀ ਉਹ ਸਮਾਂ ਦੂਰ ਨਹੀਂ ਜਦੋਂ ਪੰਜਾਬ ਦੇ ਹਾਲਾਤ ਬਦਲ ਜਾਣੇ ਆ, ਜਦੋਂ ਪੰਜਾਬ ਦੇ ਲੋਕ ਜਾਗਰੂਕ ਹੋ ਜਾਣਗੇ। ਪੰਜਾਬ ਦੀ ਜਿਨ੍ਹਾਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ, ਜਿਨ੍ਹਾਂ ਨੇ ਪੰਜਾਬ ਦਾ ਜਿੰਨੇ ਵੀ ਦੋਗਲੇ ਨੇਗੇ, ਜਿੰਨੇ ਵੀ ਤੁਰੇ ਫਿਰਦੇ ਨੇਗੇ, ਇਹਨਾਂ ਦੀ ਪਹਿਚਾਣ ਕਰ ਲਓ। ਕਿਉਂਕਿ ਜਿਹੜੇ ਗੱਲਾਂ ਕਰਦੇ ਸੀਗੇ ਅਸੀਂ ਅਸੀਂ ਤੇਈ ਫਸਲਾਂ ਤੇ ਐਮਐਸਪੀ ਦੇ ਦਾਂਗੇ, ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਅਸੀਂ ਇਹ ਕਰ ਦਾਂਗੇ, ਜੋ ਕਰ ਦਾਂਗੇ, ਅਗਲਾ ਕੰਮ ਇਹਨਾਂ ਨੂੰ ਵੀ ਘੇਰ ਕੇ ਚੌਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਣੇ ਵੀ ਆ ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਓ, ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਓ। ਜਿਹੜੇ ਕਹਿੰਦੇ ਤੇਈ ਫਸਲਾਂ ਦਾ ਐਮਐਸਪੀ ਦੇ ਦਾਂਗੇ, ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਜਾਂ ਜਿਹੜੀਆਂ ਆਹ ਨੇ ਜਿਹੜੇ ਕਹਿੰਦੇ ਸੀਗੇ ਨਾ ਵੀ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ, ਜਿਹੜੇ ਗੱਲਾਂ ਕਰਦੇ ਸੀ ਪੁਲਿਸ ਦੀ ਅਣਪਛਾਤੀ ਹੋਈ, ਅੱਜ ਇਹਨਾਂ ਨੂੰ ਸਵਾਲ ਕਰੋ ਕਿ ਅੱਜ ਤੁਹਾਡੇ ਵਾਰੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ। ਇਸ ਕਰਕੇ ਘੇਰ ਕੇ ਸਵਾਲ ਇਹਨਾਂ ਨੂੰ ਸਾਰਿਆਂ ਨੂੰ ਪੁੱਛਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਦੋਗਲਿਆਂ ਨੂੰ ਸਾਰਿਆਂ ਨੂੰ ਐਨ ਕਤਾਰ ਦੇ ਵਿੱਚ ਖੜੇ ਕਰਨਾ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਪ੍ਰੋਗਰਾਮ ਜਿਹੜਾ ਹੁਣ ਸੰਗਰੂਰ ਦੇ ਹੋਰ ਜਿਹੜਾ ਆਪਣਾ ਸੰਗਰੂਰ ਦਾ ਜਿਹੜਾ ਆਪਣਾ ਸੰਗਰੂਰ ਦੇ ਸੰਗਰੂਰ ਦੇ ਸੰਗਰੂਰ ਤੋਂ ਸ਼ੁਰੂ ਹੋਊਗਾ ਖਨੌਰੀ ਬਾਰਡਰ ਨੂੰ। ਅਗਲਾ ਜਿਹੜਾ ਪ੍ਰੋਗਰਾਮ ਆ ਮੈਂ ਪਿੰਡਾਂ ਦੇ ਵਿੱਚ ਜਾਣਾ, ਖਨੌਰੀ ਬਾਰਡਰ ਸੰਗਰੂਰ ਤੋਂ ਜਿਹੜਾ ਪਿੰਡਾਂ ਦਾ ਪ੍ਰੋਗਰਾਮ ਆਪਣਾ ਸ਼ੁਰੂ ਕਰਕੇ ਖਨੌਰੀ ਬਾਰਡਰ ਤੱਕ ਲੈ ਕੇ ਜਾਵਾਂਗੇ। ਆਉਣ ਵਾਲੇ ਦਿਨਾਂ ਵਿੱਚ ਨੌਜਵਾਨੋ, ਮੇਰੇ ਭੈਣੋ ਤੇ ਮੇਰੇ ਭਰਾਵੋ, ਤੁਸੀਂ ਉਸ ਮਾਰਚ ਦੇ ਵਿੱਚ ਵੀ ਬੜਾ ਆਪਣਾ ਤੁਸੀਂ ਆਪਣਾ ਸ਼ਮੂਲੀਅਤ ਕਰਨੀ। ਤੇ ਇੱਥੇ ਇੱਕ ਗੱਲ ਮੈਂ ਸਾਰੇ ਸਤਿਕਾਰਯੋਗ ਮੇਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਵੀ ਗੱਲ ਕਹਿਣਾ ਵੀ ਆਗੂ ਸਾਹਿਬਾਨਾਂ ਨੂੰ ਗੱਲ ਕਹਿਣਾ ਵੀ ਆਪਣੇ ਮਾੜੇ ਮਾੜੇ ਗਿਲੇ ਸ਼ਿਕਵੇ ਦੂਰ ਕਰਕੇ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਪੰਜਾਬ ਦੀ ਲੜਾਈ ਲੜੀਏ। ਇਹੀ ਮੇਰੀ ਸਾਰੇ ਆਗੂ ਸਾਹਿਬਾਨਾਂ ਅੱਗੇ ਬੇਨਤੀ ਹੈ। ਜਿਹੜੇ ਲੜਨ ਵਾਲੇ ਲੋਕ ਨੇ, ਕਿਸਾਨ ਆਗੂ ਨੇਗੇ, ਸਾਡੇ ਜਿੰਨੇ ਵੀ ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇ ਜਾਂ ਸਾਡੇ ਸਿੱਖ ਆਗੂ ਨੇਗੇ, ਜਿਹੜੀ ਗੱਲ ਪੰਜਾਬ ਦੀ ਕਰਦੇ ਨੇ ਉਹਨਾਂ ਦੇ ਨਾਲ ਤਾਂ ਮੈਂ ਜਿੱਥੇ ਵੀ ਕਿਤੇ ਬੁਲਾਉਣਗੇ, ਕੋਈ ਮਜ਼ਦੂਰ ਜਥੇਬੰਦੀ ਦਾ ਪ੍ਰੋਗਰਾਮ ਆ ਉੱਥੇ ਹੀ ਬੁਲਾਉਣਗੇ, ਮੈਂ ਉੱਥੇ ਹੀ ਪਹੁੰਚੂ। ਕਿਸਾਨ ਜਥੇਬੰਦੀ ਦਾ ਪ੍ਰੋਗਰਾਮ ਆ ਮੈਂ ਉੱਥੇ ਹੀ ਪਹੁੰਚੂ। ਸਾਡੀ ਕੋਈ ਸਿੱਖ ਜਥੇਬੰਦੀ ਦਾ ਪ੍ਰੋਗਰਾਮ ਆ ਉੱਥੇ ਹੀ ਪਹੁੰਚੂ। ਪਰ ਜਿਹੜੀ ਆਪਣੀ ਲੜਾਈ ਆ ਉਹ ਹੈਗੀ ਆਪਣੀ ਰਾਜਨੀਤਿਕ ਬੰਦਿਆਂ ਨਾਲ, ਲੀਡਰਾਂ ਨਾਲ ਲੜਾਈ ਆਪਣੀ ਇਹਨਾਂ ਦੇ ਨਾਲ। ਦੁਸ਼ਮਣ ਪਛਾਣ ਲਈਏ ਸਹੀ ਮਾਇਨਿਆਂ ਦੇ ਵਿੱਚ ਦੁਸ਼ਮਣ ਕੌਣ ਹੈ, ਹਨਾ। ਇਸ ਕਰਕੇ ਦੁਸ਼ਮਣ ਨੂੰ ਜਦੋਂ ਪਛਾਣਗੇ ਫਿਰ ਤਾਂ ਉਦੋਂ ਦਾ ਪੰਜਾਬ ਦੇ ਹਾਲਾਤ ਹੀ ਬਦਲ ਜਾਣੇ ਆ। ਤੇ ਜਿੱਥੇ ਵੀ ਕਿਤੇ ਗੱਲ ਪੰਜਾਬ ਦੀ, ਉੱਥੇ ਹਰ ਇੱਕ ਮੋਰਚੇ ਦੇ ਵਿੱਚ, ਹਰ ਇੱਕ ਅੰਦੋਲਨ ਦੇ ਵਿੱਚ ਆਪਾਂ ਸ਼ਮੂਲੀਅਤ ਕਰਨੀ ਆ ਨੌਜਵਾਨੋ। ਇਹਨਾਂ ਦਾ ਲੀਡਰਾਂ ਲੂਡਰਾਂ ਦਾ ਖਹਿੜਾ ਛੱਡ ਕੇ ਜਿੱਥੇ ਗੱਲ ਪੰਜਾਬ ਦੀ ਉੱਥੇ ਆ ਕੇ ਆਪਾਂ ਆਪਾਂ ਪੰਜਾਬ ਲਈ ਮੂਹਰੇ ਹੋ ਕੇ ਲੜੀਏ। ਇਹ ਤੁਹਾਡੇ ਸਾਰੇ ਅੱਗੇ ਬੇਨਤੀਆਂ ਨੇਗੀਆਂ। ਇਹ ਸਾਰੇ ਜਿਹੜੇ ਚੋਰ ਨੇਗੇ, ਸਾਰੇ ਚੋਰਾਂ ਦਾ ਖਹਿੜਾ ਛੱਡ ਦਈਏ। ਗੱਲ ਇਕੱਲਾ ਭਾਜਪਾ ਵਾਲੇ ਨਹੀਂ, ਸਾਡੇ ਦੁਸ਼ਮਣ ਸਾਡੇ ਭਾਜਪਾ ਵਾਲਾ ਦੁਸ਼ਮਣ ਸਾਡੇ ਪੰਜਾਬ ਦੇ ਆਪਣੇ ਵੱਡੇ ਦੁਸ਼ਮਣ ਨੇਗੇ। ਸਾਡੇ ਜਿਹੜੇ ਆਪਣੇ ਲੀਡਰ ਨੇ ਉਹ ਉਹ ਸਾਡੇ ਸਭ ਤੋਂ ਵੱਡੇ ਦੁਸ਼ਮਣ ਨੇਗੇ। ਉਹ ਦੁਸ਼ਮਣ ਕਿਉਂ ਨੇਗੇ? ਕਿਉਂਕਿ ਮੈਂ ਮੋਦੀ ਕਹਿਣਾ ਜਿਹੜਾ ਮੋਦੀਆਂ ਲੀਹਾਂ ਤੇ ਚੱਲਦਾ, ਉਹਨਾਂ ਦੀ ਆਰਐਸਐਸ ਦੀ ਤਾਂ ਆਪਣੀ ਵਿਚਾਰਧਾਰਾ ਦੇ ਸਹੀ ਚੱਲੀ ਜਾਂਦਾ, ਪਰ ਗੱਲ ਤਾਂ ਸਾਡੇ ਵਾਲਿਆਂ ਦੀ ਹੈ। ਜਿਹੜੇ ਸਾਡੇ ਗੱਲ ਸਾਡੇ ਵਾਲੇ ਗੱਲ ਆਪਣਿਆਂ ਦੀ ਨਹੀਂ ਕਰ ਰਹੇ, ਆਪਣੇ ਪੰਜਾਬ ਦੀ ਨਹੀਂ ਗੱਲ ਕਰ ਰਹੇ, ਆਪਣੇ ਲੋਕਾਂ ਦੀ ਨਹੀਂ ਗੱਲ ਕਰ ਰਹੇ, ਗੱਲ ਤਾਂ ਇਹਨਾਂ ਤੇ ਆਈ ਖੜੀ ਹੈ।
ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਅੱਜ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੈਸੇ ਧੰਨਵਾਦ ਕਰਨਾ ਬਣਦਾ ਵੀ ਨਹੀਂ, ਪਰ ਫਿਰ ਕੋਈ ਨਾ, ਫਿਰ ਵੀ ਤੁਸੀਂ ਮੇਰੇ ਛੋਟੇ ਭਰਾ ਹੋ, ਵੱਡੇ ਭਰਾ ਹੋ, ਕਿਉਂਕਿ ਇਹ ਲੜਾਈ ਤੁਹਾਡੀ ਆ, ਪਰ ਫਿਰ ਵੀ ਮੈਂ ਕਹਿਣਾ ਤੁਸੀਂ ਅੱਜ ਜਾਬਤੇ 'ਚ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੇ ਦਿਨਾਂ ਦੇ ਵਿੱਚ ਆਪਾਂ ਸੰਗਰੂਰ ਵਾਲਾ ਜਿਹੜਾ ਜਲਦੀ ਪ੍ਰੋਗਰਾਮ ਆ, ਉਹ ਬਹੁਤ ਵੱਡਾ ਕਰਾਂਗੇ, ਬਹੁਤ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਇਹ ਅੱਜ ਮੋਹਾਲੀ ਦੇ ਨੌਜਵਾਨਾਂ ਦਾ ਪ੍ਰੋਗਰਾਮ ਸੀਗਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਡੇ ਸੰਗਰੂਰ ਜ਼ਿਲ੍ਹੇ ਦਾ ਪ੍ਰੋਗਰਾਮ ਹੋਣਾ, ਪਿੰਡਾਂ ਦਾ ਪ੍ਰੋਗਰਾਮ ਹੋਣਾ। ਆਉਣ ਵਾਲੇ ਦਿਨਾਂ ਵਿੱਚ ਮੈਂ ਪਿੰਡਾਂ ਦੇ ਵਿੱਚ ਸਾਰਿਆਂ 'ਚ ਆ ਰਿਹਾ, ਮੈਂ ਕਈ ਪਿੰਡਾਂ ਦਾ ਦਸ, ਪੰਜ ਪੰਜ, ਸੱਤ ਸੱਤ, ਦਸ ਦਸ ਪਿੰਡਾਂ ਦੇ ਵਿੱਚ ਜਾਇਆ ਕਰੂੰਗਾ, ਕਿਉਂਕਿ ਮੈਂ ਨੌਜਵਾਨਾਂ ਨੂੰ, ਲੋਕਾਂ ਨੂੰ ਕਹਿਣਾ ਕਿ ਆਪਾਂ ਮੋਰਚੇ 'ਚ ਸ਼ਾਮਲ ਹੋਈਏ, ਆਪਣੀ ਜਿਹੜੀ ਗੱਲ ਪੰਜਾਬ ਦੀ ਕਰੀਏ। ਇਹੀ ਮੇਰੀ ਇੰਨੇ ਕੁ ਤੁਹਾਡੇ ਸਾਰੇ ਅੱਗੇ ਬੇਨਤੀਆਂ ਸੀਗੀਆਂ, ਹਨਾ। ਤੇ ਜਿਹੜਾ ਮੈਂ ਬਸ ਆਪਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਨੂੰ ਕਾਮਯਾਬ ਹੋਰ ਕਰਨਾ, ਹਨਾ। ਤੇ ਆਗੂਆਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਹੋ, ਸਾਰੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਜਿਹੜੀ ਗੱਲ ਪੰਜਾਬ ਦੀ ਲੜਾਈ ਲੜੋ, ਤੇ ਤਾਂ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਕੋਈ ਭਲਾ ਹੋ ਸਕਦਾ।